ਸਤਨਾਮੁ ਸ੍ਰੀ ਵਾਹਿਗੁਰੂ ਜੀ ਚੌਪਾਈ ਸਾਹਿਬ ਇਕ ਓ ਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਪਤਿਹੇ ਪਾਤਸ਼ਾਹੇ ਦਸਵੇਂ ਕਬੂ ਪਾਈ ਬੇਨਤੀ ਚੌਪਈ ਹਮਰੇ ਕਰੋ ਹਾਤੇ ਰੱਛਾ ਪੂਰਨ ਹੋਏ ਜਿਤ ਕੇ ਇਛਾ ਤਾਵ ਚਰਨ ਮੰਨ ਰਹੇ ਹਮਾਰਾ ਆਪ ਨਾ ਜਾਣ ਕੋ ਪ੍ਰਤਿਪਾਰਾ ਹਮਰਾ ਦੁਸ਼ਟ ਸਬਦ ਮੁਕਾਬ ਹੋ ਆਪਹਾਦ ਮੁਨਮਚਾਬ ਹੋ ਸੋਖੇ ਵਸੈ ਮੋਹ ਰੋ ਪਰਵਾਰਾ ਸੇਵ ਸਿਖ ਸਭੈ ਕਰਤਾਰਾ ਮੋਹ ਅਛਾ ਨਜ ਕਰਦੇ ਕਰੀਐ ਸਹਿ ਮਨਨ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਬਿਨ ਕੇ ਰਹੇ ਪਿਆਸਾ ਤੁਮਹਿ ਸਾਡ ਕੇ ਅੁਰਨਾ ਤਿਆਉ ਜੋ ਵਰਚਾਉ ਸੋ ਤੁਮ ਤੇ ਪਾਉ ਸੇਵਾ ਸਿੱਖ ਹਮਾਰੇ ਤਾਰੀ ਹੈ ਜਿਨ ਜਿਨ ਸਾਸਤਰ ਹਮਾਰੇ ਮਾਰੀ ਹੈ ਆਪਾ ਨੇ ਮuje ਵਰਗੇ ਮਰਨ ਕਾਲ ਕਾ ਤਰਾਸ਼ਨ ਵਰਗੇ ਹੋ ਜੋਸ਼ ਦਾ ਹਮਾਰੇ ਪਛਾ ਸ੍ਰੀ ਆ ਤੂ ਜੋ ਕਰਿਓ ਰੱਛਾ ਰਾਖ ਨਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦਸ਼ਨ ਕੇ ਹੰਤਾ ਦਮ ਪੂਰੇ ਚਤੁਰ ਦਸ਼ਕੰਤਾ ਕਾਲ ਪਾਏ ਬਰਮਾ ਭਉਤਰਾ ਕਾਲ ਪਾਏ ਸੂਜਿ ਉਤਰਾ ਕਾਲ ਪਾਏ ਕ੍ਰਿਸ਼ਨ ਪ੍ਰਗਾਸਾ ਸਹਿਲ ਕਾਲ ਕਾ ਕੀ ਆਤਮਾਸ਼ਾ ਜਵਨ ਕਾਲ ਜੋਗੇ ਸਭ ਕੀ ਉਹ ਬੇਦਰਾਜ ਬਰਮਾ ਜੋਥੀਓ ਜਮਨ ਕਾਲ ਸਗਲ ਉਸਵਾਰ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਗਜਗਤ ਬਨਾਇਓ ਦੇਵ ਦੇਤ ਅਜਨ ਉਜਾਇਓ ਆਦ ਅੰਤੇ ਕੇ ਉਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਜਿਸਹਿ ਕੋ ਹਮਾਰੇ ਸਗਲ ਵਰਜਾ ਜਿਨ ਆਪ ਸਵਾਰੇ ਸੇਵਕਨ ਕਾ ਸੇਵਕਨ ਸਭ ਦੇਉ ਸਾਤਨ ਨਮ ਕਾ ਪਲ ਮੋ ਬਦ ਕੀਉ ਘੜ ਘੜ ਕੇ ਅੰਦਰ ਕੀ ਜਾਣਤ ਬਲੇ ਬਰੇ ਕੀ ਪੀਰ ਪਛਾਨਤ ਚੀਟੇ ਦੇਗ ਨਰਸੂਲਾ ਸਾ ਪਰ ਕਿਰਪਾ ਦ੍ਰਿਸ਼ਟ ਅਗਰ ਫੂਲਾ ਸੰਤਨ ਜੁਹ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੇ ਪੀਰਵਿਸ਼ਨ ਘਟ ਘਟ ਕੀ ਪੜ ਪੜ ਕੇ ਜਨ ਜਦ ਕਰਖ ਕਰਾ ਕਰਤਾਰਾ ਪ੍ਰਜਾ ਧਰਤ ਤਾ ਦੇਹ ਅਪਾਰਾ ਜਵਾਕ ਰਖ ਕਰਤ ਹੋ ਕਬਹੁ ਤੁਮੈ ਮਿਲਤ ਦੇਹ ਦਰਸ ਬਹੁ ਦੇ ਦੇ ਬਦਰ ਸ੍ਰਿਸ਼ਟ ਸਵਤਾਰੈ ਆਪ ਆਪਨੇ ਗੋਜ ਉਚਾਰੈ ਤੁਮੋ ਸਭ ਹੀ ਤੇ ਰਹਤ ਰਲਮ ਜਾਨਤ ਪੇਧ ਪੇਧ ਅਰ ਆਲਮ ਨਿਰੰਕਾਰ ਦਰਵ ਕਾ ਨਿਰਲੰਭ ਆਦ ਅਨੀਲ ਅਨਾਦ ਸੰਭ ਤਾਕ ਅਨੁਚਾਰਦ ਪੇਧਾਂ ਜਾਕੋ ਪੀਵ ਨਾ ਪਾਵਤ ਪੇਧਾਂ ਤਾਕ ਕਿਰਪਾ ਹੰ ਨਮਾਨਤ ਵਾਹ ਬੂੜ ਹੈ ਜਿਹ ਪੇਧ ਨਾ ਜਾਣਤ ਮਹਾਦੇਵ ਕੋ ਕਹਿ ਦੇ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੇ ਹਮਦ ਹੈ ਜੀਤੇ ਮਰਨ ਦੇ ਪਿਨ ਪਿਨ ਤੂੰ ਹੈ ਤੇਤੇ ਤੁਮਰਾ ਲਖਾ ਨਾ ਜੈ ਬਸਾਰਾ ਕਹਿ ਬਿਦਸ ਜਾ ਪ੍ਰਥਮ ਸੰਸਾਰਾ ਇਕ ਰੂਪ ਨੂੰ ਸਰੂਪਾ ਰੰਗ ਪਿਉ ਰਾਮ ਕਹਿ ਪੂਪਾ ਅੰਡਜ ਜਿਰਜ ਸੇਤਿ ਜੀ ਕੀ ਨੀਤਿ ਵਿਖਾਨ ਬਹੁ ਰਚ ਦੇਨੀ ਕਹੋ ਪੁਤ ਰਾਜਾ ਹਵੇ ਬੈਠਾ ਕਾਉ ਸ਼ਵਨ ਪਿਓ ਸੰਗਤ ਇਕੱਠਾ ਸਗਰੇ ਸ੍ਰਿਚ ਦਿਖਾਇਆ ਚੰਪਵ ਆਜ ਵਸ ਰੂਪ ਸਵਮ ਪਭ ਔਰ ਚਾ ਮੇਰੇ ਤੁਮ ਕਰੋ ਸਿਖਵਾਰ ਸਿਖ ਸੰਗਰੂ ਦੋ ਤੇਠ ਵਤਰ ਪਤ ਸਗਲ ਮਲੇਸ਼ ਕਰੋ ਰਣਕਾਤਾ ਜਿਹਾ ਤੁਝ ਅਦਰ ਸ਼ਰਨੇ ਪਰੇ ਜਿਨ ਕਹਿ ਦੁਸ਼ਟ ਦੁਖ ਤਾ ਹਵੇ ਮਰੇ ਫੁਰਹ ਜਵਨ ਪਗ ਪਰੇ ਤੇ ਹਾਰੇ ਜਿਨ ਕਹਿ ਤੁਮ ਸੰਕਟ ਸਭ ਟਾਰੇ ਜੋ ਕਲ ਕੁਗ ਭਾਰਤ ਆਈ ਹੈ ਤਾਕੇ ਕਾਲ ਨਿਕਟ ਨਹਿ ਔਰ ਅਛਾ ਹੋਏ ਤਾਹੇ ਸਭ ਕਲ ਦੁਸ਼ਟ ਅਰਿਸ਼ਟ ਟਰੇਤ ਕਲ ਕਿਰਪਾ ਦ੍ਰਿਸ਼ਟ ਜਨ ਜਾਹੇ ਜਿਹ ਹਰਿ ਵਾ ਤਾਕੇ ਤਾਪ ਤਨੁ ਕਮਹਰ ਹੋ ਰਹੁ ਰਿਤ ਸਦ ਆਕਾਰ ਵਸ ਹੋਈ ਦੁਸ਼ਟ ਅਚਾ ਸਕੈ ਨਾ ਕੋਈ ਏਕ ਬਾਾਰ ਵਜਨ ਤੁਮ੍ਹ ਸੰਭਾਰਾ ਆਕਾਲ ਪਾਸੇ ਤਾਹੇ ਪਾਰਾ ਜਿਨ ਨਿਰਨਾਮ ਦਿਹਾਰੋ ਕਹਾ ਦਰ ਦੁਸ਼ਟ ਅਦੋਖ ਤੇ ਰਹਾ ਸਰਣ ਕੇ ਤਮੈ ਸ਼ਰਨ ਤੇ ਹਾਰੇ ਆਪ ਹਾਥ ਨੈ ਲਹੁ ਬਾੜੀ ਸਰਬ othor ਮੋਹੋ ਸਹਾਈ ਦੁਸ਼ਟ ਦੋਗਤੇ ਰਹਾ ਬਚਾਈ ਕਿਰਪਾ ਕਰੇ ਹੰ ਪਰਜਗ ਮਤਾ ਗ੍ਰੰਥ ਕਰਾ ਪੂਰਨ ਸਵ ਰਤਾ ਕੇਲੇ ਵਿਖ ਸਗਲ ਦੇਹ ਕੋ ਹਰਤਾ ਦੁਖ ਦੋਖਿਨ ਆਕਾਸ਼ ਕਰਤਾ ਸ੍ਰੀ ਆ ਤੁਜ ਜਾਪੈ ਦਿਾਨਾ ਪੂਰਨ ਕਰਾ ਗ੍ਰੰਥ ਜਿਤ ਕਾਲਾ ਮਨ ਬਾਚ ਨੁਫਲ ਪਾਵੇ ਸੋਈ ਦੁੱਖ ਨਾ ਦਿਸੈ ਬਿ ਆਪਦ ਕੋਈ ੜਲਾ ਸੁਣੈ ਗੁਮਜੋ ਆਸ ਰਸ ਨਾ ਪਾਵੇ ਸੁਣੈ ਬੋਲ ਚਤਲਾਏ ਚਤੁਰਤਾ ਆਵਈ ਦੂਹ ਦਰਦ ਪਾਉ ਨਿਕ ਨਾ ਤਿੰਨ ਨਰਕੈ ਰਹੈ ਹੋ ਜੋ ਆਕੇ ਇੱਕ ਵਾਰ ਚੋਪਏ ਕੋ ਕਹੈ ਚੋ ਭਈ ਸੰਬਤ ਸਤ ਰਹੈ ਸੈਸ ਆਪਣੀ ਜੈ ਅਰਦ ਸੈਸ ਪੁਨ ਤੀਨ ਕਹਿ ਜੈ ਬਾਦਲ ਸੁਦੇ ਅਸ਼ਟ ਮੇਰਾ ਵਾਰਾ ਤੀਰ ਸੋਜ ਰਬ ਗ੍ਰੰਥ ਸੁਧਾਰਾ ਸਵਈਆ ਪਾਹੇ ਗਹ ਜਾਤੇ ਤੁਮਰੇ ਤਉ ਤੇ ਕੋ ਆਖ ਤਰਨਹੀਂ ਆਨਿਓ ਰਾਮ ਰਹੀਮ ਪ੍ਰਾਨ ਕ੍ਰਾਨ ਅਨੇਕ ਹੈ ਉਹ ਦੇਖਦਾ ਮਨਿਉ ਸਮਰੇ ਸਾਸ ਰਵੇਂ ਸਭੈ ਮੋਪੀਦ ਕਹਿ ਹਵੇਕ ਨਾ ਜਾਣਿਉ ਸ੍ਰੀ ਅਸਪਾਨ ਕਿਰਪਾ ਤੁਮਰੇ ਕਰ ਮੈਂ ਨਾ ਕਹਿਉ ਸਭ ਤੋਹੇ ਬਖਾਨਿਉ ਅਧੂਰਾ ਸਗਲ ਦਵਾਰ ਕੋ ਛੜਕੈ ਗਿਹੋ ਤੁਹਾਰੋ ਦਵਾਰ ਵਾਹਿ ਰਹੀ ਕਿਲਾਜ ਅਸ ਗੋਬਿੰਦ ਦਾਸ ਤੁਹਾਰਾ ਅਗਲ ਦਵਾਰ ਕੋ ਛਡ ਕਹਿ ਗਹਿਓ ਤਹਾਰੂ ਦਵਾਰ ਵਾਹਿ ਰਹੀ ਕਿਲਾਜ ਅਸ ਗੋਬਿੰਦ ਦਾਸ ਤੁਹਾਰਾ ਵਾਹਿਗੁਰੂ RAM ਕਿਲੇ ਮਹਿਲਾ ਤੀਜਾ ਅਨੰਦ ਇੱਕ ਓੰਕਾਰ ਸਤਗੁਰ ਪ੍ਰਸਾਦ ਅਨੰਦ ਪਿਆ ਮੇਰੇ ਮਾਈ ਸਤਗੁਰ ਮੈਂ ਪਾਇਆ ਸਤਗੁਰ ਤਾਂ ਪਾਇਆ ਸਹਿਜ ਸੇਤੀ ਮਨਵਨੀਆ ਵਧਾਈਆ ਰਾਗ ਰਤਨ ਪ੍ਰਵਾਰ ਪਰਿੰਗਾ ਸ਼ਬਦਾਂ ਗਾ ਬਣਾਈਆ ਸਾਦੋ ਤੋਂ ਗਾਵੋ ਹਰੀ ਕੇ ਨਾਮ ਮਨ ਜਨੇ ਵਸਾਇਆ ਕਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਉਸਦਾ ਰਹੋ ਹਰਿ ਨਾਮੇ ਹਰਿ ਨਾਨ ਨਹੋ ਤੋ ਮਨ ਮੇਰੇ ਦੁਖ ਸਭ ਸਾਰਨਾ ਅੰਗੇਕਾਰ ਹੋ ਗਰੇ ਤੇਰਾ ਆਕਾਰ ਜ ਸਭ ਸਵਾਰਨਾ ਸਬਨਾਗ ਨਾ ਸਮਰਤ ਸੁਆਮੀ ਸੋਖ ਅਮਨੈ ਵਿਚਾਰੇ ਕਹਿ ਲਾਨਕ ਮਨ ਮੇਰੇ ਸਦਾਰ ਰੋਹਨ ਨਾਲੇ ਸਾਚੇ ਸਾਹਿਬਾ ਕਿਆ ਨਾਹੀ ਕਰਤੇ ਰਹਿ ਕਰਤਾ ਤੇਰਾ ਸਭ ਕੁਛ ਹੈ ਜਿਸ ਦੇ ਸੋ ਪਾਵੈ ਤਦਾ ਸਿ ਸਲਾਹ ਤੇਰੀ ਨਾਮ ਅਨਵਸਾਵੈ ਨਾਮ ਜਿਨ ਕਾ ਮਨੁਸਿਆ ਅਜੇ ਸਬਦ ਕਨੇਰੀ ਕਹ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰੈ ਸਾਚਾ ਨਾਮ ਮੇਰਾ ਧਾਰੋ ਸਾਚਨਾਉ ਧਰਮੇ ਨਾਨਕ ਸਭ ਗਵਾਇਆ ਕਰਿ ਸ਼ਾਸ ਸੁਮਨੈ ਅਸਿਆ ਜਨੇਛਾ ਛਪ ਜਾਈਆ ਸਦਾ ਕਰਮਾਨ ਗਿਤਾ ਅਗਰ ਬਿਟੋ ਜਿਸ ਦਿਨ ਹਵੜੇ ਆਇਆ ਕਹ ਨਾਨਕ ਸੁਨੋ ਸੰਤੋ ਸ਼ਬਦ ਰੋਪਿਆਰੋ ਸਾਚਾ ਨਿਰਾਦਾਰੋ ਵਾਜੇ ਪੰਜ ਸ਼ਬਦ ਕਰ ਸੁਭਾਗੇ ਕਰ ਸੁਭਾਗੇ ਸ਼ਬਦ ਵਾਜੇ ਕਲਾਜਿਤ ਕਰਤਾ ਰਿਆ ਪੰਜ ਦੂਦ ਵਸ ਕਿਤੇ ਕਾਲ ਕੰਡਕ ਮਾਰਿਆ ਤੁਰ ਕਰਮ ਪਾਇਆ ਦਿਨ ਕਾ ਸੇ ਨਾਮ ਹਨ ਕੇ ਲਾਗੇ ਕਹਿ ਨਾਨਕ ਤੈ ਸ਼ਬਹ ਹੋਆ ਸਤਿਕਾਰ ਅਨਹਦ ਵਾਚੇ ਆਨੰਦ ਸੁਨੋੜ ਭਾਗੇ ਹੋ ਸਗਲ ਮਨੋਲਖ ਪੂਰੇ ਪਰਮ ਬ੍ਰਹਮ ਪ੍ਰਾਪਾਇ ਉਤਰੇ ਸਗਲ ਵਿਸੂਰੇ ਦੁਖ ਦੋਸ਼ ਨਤਾ ਪੁਤਰੇ ਸੁਣੇ ਸੱਚੇ ਵਾਲੇ ਸੰਤ ਸਾਜਨ ਭਾਏ ਸਰਸੇ ਪੂਰੇ ਗੁਰ ਤੇ ਜਾਣੀ ਸੁਨਤੇ ਬੁਨੇ ਕਹਤੇ ਪਵਿੱਤ ਸਤਗੁਰ ਹਾ ਵਰਪੂਰੇ ਮਨਮント ਨਾਨਕ ਅਗਰ ਚਰਨ ਲਾਗੇ ਵਾਜੇ ਅਨਹਦ ਤੂਰੇ ਸ਼ਲੋਕ ਪਵਨ ਰੂਪਾ ਨੇ ਬਿਤਾ ਮਤਾ ਤਰਤਮ ਹਤੂ ਦੇਵਸਰਾਦ ਵਿਦਾਇਦਾਇਆ ਖੇਲਾ ਸਗਰ ਜਗਤ ਚੰਗਿਆ ਆਇਆ ਬੁਰਿਆ ਆਇਆ ਵਾਚੇ ਦਰਮਾਦੂਰ ਕਰਮੇ ਆਪੋ ਆਪਣੀ ਕੇ ਰੇੜਾ ਕਹਿ ਦੂਰ ਜਿੰਨੇ ਨਾਮ ਧਿਆਇਆ ਗਇਓ ਸਖਤ ਕਾਲ ਨਾਨਕ ਤੇਮ ਖੁਜਲੇ ਕਿਤੇ ਛੁੱਟੇ ਜਿਨੇ ਨਾਮ ਤੇ ਆਇਆ ਗਏ ਮੁਸਕਤ ਆਕਾਲ ਨਾਨਕ ਤੇ ਮੁਖੋਜਾਲੇ ਕੀਤੇ ਛੁੱਟੇ ਨਾਨਕ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ